ਆਹ ਵੀਡੀਓ ਨਾ ਪੂਰੀ ਦੇਖਿਓ, ਤੁਹਾਡੇ ਚਿਹਰੇ ਤੇ ਮੁਸਕਾਨ ਲਿਆ ਦੂਗੀ। ਆ ਦੇਖ, ਨਿੱਕੇ ਨਿੱਕੇ ਬੱਚਿਆਂ ਵਾਂਗ ਸ਼ਰਾਰਤੀਆਂ ਟਿੱਡੀਆਂ ਜਿਹਾ। ਦੇਖ ਲੈ, ਉਹ ਦੇਖ ਇੱਕ ਟਿੱਡੀ ਆ, ਮਾਂ ਨੇ ਤਾਂ ਜੰਮ ਕੇ ਪਰਾਂ ਬਹਿ ਗਈ ਹੈਗੀ। ਆ ਦੇਖ ਲੈ, ਟਿੱਡੀਆਂ ਜਿਹੀਆਂ ਸ਼ਰਾਰਤਾਂ ਕਰਦੇ ਨੇ। ਅਸੀਂ ਲਿਆਏ ਸੀ ਸਮੋਸੇ ਖਾਣ ਨੂੰ ਤੇ ਆਪ ਹੀ ਇਹ ਚੱਕ ਕੇ ਲੈ ਗਈ ਚਟਨੀ, ਸਾਰੀ ਸੌਸ ਖਾ ਗਈਆਂ ਇਹ। ਦੇਖ ਸਕਦੇ ਤੁਸੀਂ ਕਿੱਦਾਂ ਨੇ ਸੌਸ। ਆ ਦੇਖ, ਇੱਕ ਟਿੱਡੀ ਟਿੱਕੇ ਜਿਹੀ ਨਹੀਂ ਟਿਕਦੀ ਹੈਗੀ। ਸਾਨੂੰ ਤਾਂ ਕੀ ਦੇਣਾ ਸਮੋਸੇ ਖਾਣ ਨੂੰ। ਦੇਖ, ਚੱਕੀ ਫਿਰਦੇ, ਇੱਧਰ ਲਿਆ ਨਹੀਂ, ਸਾਰੀ ਖਾ ਗਈਆਂ ਸੌਸ ਸਾਈਡ ਤੇ ਪਰਾਂ ਕੀ। ਕੋਈ ਚੀਜ਼ ਨਹੀਂ ਛੱਡਦੀਆਂ ਹੈਗੀਆਂ। ਕੋਈ ਚੀਜ਼ ਹੋਵੇ, ਚਾਹੇ ਚੱਪਲ ਹੋਵੇ, ਕੱਪੜਾ ਹੋਵੇ, ਸਾਰੀਆਂ ਚੀਜ਼ਾਂ ਕੱਟ ਦਿੰਦੀਆਂ ਨੇ ਇਹ ਨਿੱਕੀਆਂ ਜਿਹੀਆਂ। ਤੇ ਫਿਰ ਲੜਨਗੇ ਇੱਦਾਂ ਜਿਵੇਂ ਇਹਨਾਂ ਵਰਗੇ ਕੋਈ ਦੁਸ਼ਮਣ ਨਹੀਂ ਹੁੰਦੀ ਹੈਗੀ। ਇੱਕ ਚੀਜ਼ ਪਿੱਛੇ ਲੜੀ ਜਾਣਗੇ। ਦੇਖ ਕਿਵੇਂ ਲੜ ਰਹੀਆਂ, ਦੇਖ ਦੇਖ ਦੇਖ। ਉਹ ਕਹਿੰਦੀ ਮੈਨੂੰ ਦੇ। ਐਂ ਲੜਨਾ ਫਿਰ ਇਹਨਾਂ 'ਚ ਪਤਾ ਨਹੀਂ ਕਿਹੜੀ ਵੱਟ ਦਾ ਰੌਲਾ ਹੁੰਦਾ ਗਾ। ਫੇਰ ਨਹੀਂ ਕੋਈ ਚੀਜ਼ ਛੱਡਦੀਆਂ ਹੈਗੀਆਂ। ਦੇਖੀ ਚੱਲੋ, ਐਂਡ ਤੱਕ ਜ਼ਰੂਰ ਦੇਖਿਓ। ਤੇ ਆਹ ਦੇਖ ਟਿੱਡੀਆਂ ਦੋਨੇ, ਪਤਾ ਨਹੀਂ ਕਿਹੜਾ ਇਹਨਾਂ ਦੇ ਸੂਟਾਂ ਦਾ ਰੌਲਾ ਕਿ ਵੀ ਆਹ ਸੂਟ ਮੈਨੂੰ ਨਹੀਂ ਦਿੱਤਾ, ਉਹ ਨਹੀਂ ਦਿੱਤਾ ਹੈਗਾ। ਤੇ ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ, ਜਿੰਨੇ ਮੇਰੇ ਵੀਰ ਦੇਖਦੇ ਨੇ ਜ਼ਰੂਰ ਸਬਸਕ੍ਰਾਈਬ ਕਰੋ।